ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਣ ਜਾ ਰਹੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਟੀਕਾਕਾਰ ਗਿਆਨੀ ਬਿਸ਼ਨ ਸਿੰਘ ਜੀ, ਉਹਨਾਂ ਦਾ ਜਿਹੜਾ ਖੂਹ ਵਾਲੀ ਜਗ੍ਹਾ, ਜਿੱਥੇ ਪਹਿਲਾਂ ਖੂਹ ਹੋਇਆ ਕਰਦਾ ਸੀ, ਉਹ ਜਗ੍ਹਾ ਤੇ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਸਾਰੀ। ਇਸ ਜਗ੍ਹਾ ਤੇ ਬੈਠ ਕੇ ਗਿਆਨੀ ਬਿਸ਼ਨ ਸਿੰਘ ਜੀ ਬੱਚਿਆਂ ਨੂੰ, ਜਦੋਂ ਪਿੰਡ ਆਉਂਦੇ ਸਨ, ਆਖਰੀ ਸਮੇਂ ਦੇ ਵਿੱਚ ਉਹ ਪਿੰਡ ਰਹਿੰਦੇ ਸਨ ਲੱਖੂਵਾਲ ਦੇ ਵਿੱਚ। ਉੱਦਾਂ ਪਹਿਲਾਂ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਖਾਲਸਾ ਕਾਲਜ ਵਿਖੇ ਅਧਿਆਪਨ ਦਾ ਤੇ ਗ੍ਰੰਥੀ ਸਿੰਘ ਦਾ ਜਿਹੜਾ ਕਾਰਜ ਉਹ ਨਿਭਾਇਆ ਕਰਦੇ ਸਨ। ਤੇ ਇਸ ਜਗ੍ਹਾ ਤੇ ਪਹਿਲਾਂ ਖੂਹ ਹੁੰਦਾ ਸੀ, ਅੱਜ ਕੱਲ੍ਹ ਟਿਊਬਵੈੱਲ ਹੈ। ਤੇ ਇਹ ਟਿਊਬਵੈੱਲ ਜਿਹੜੀ ਉਹਨਾਂ ਨੇ ਆਪਣੇ ਬੱਚਿਆਂ ਦੇ ਨਾਂ ਜਦੋਂ ਕਰਵਾਈ ਤੇ ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਜਿਹੜੀ ਇਹ ਸਿਲ ਆ, ਇਹ ਲੱਗੀ ਹੋਈ ਹੈ, ਬੱਚਿਆਂ ਦੇ ਨਾਮ ਜਿਹੜੇ ਉਹਨਾਂ ਦੇ ਲਿਖੇ ਹੋਏ ਆ ਤੇ ਉੱਪਰ ਸ਼ਬਦ ਲਿਖਿਆ, "ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ।" ਤੇ ਇਸੇ ਜਗ੍ਹਾ ਤੇ ਬੈਠ ਕੇ ਗਿਆਨੀ ਜੀ ਜਿੱਥੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਦਿੰਦੇ ਸਨ, ਇੱਥੋਂ ਹੀ ਜਦੋਂ ਪਿੰਡ ਵਿੱਚ ਉਹਨਾਂ ਦਾ ਜਿਹੜਾ ਗੁਰਦੁਆਰਾ ਸਾਹਿਬ ਦੇ ਲਾਗੇ ਦੱਸਿਆ ਜਾਂਦਾ ਕਿ ਪੁਰਾਣਾ ਘਰ ਸੀ ਉਹਨਾਂ ਦਾ, ਜਿਹੜਾ ਬਾਅਦ ਵਿੱਚ ਪਰਿਵਾਰ ਨੇ ਇੱਥੋਂ ਵੇਚ ਕੇ ਤੇ ਅੰਮ੍ਰਿਤਸਰ ਸਾਹਿਬ ਵਿਖੇ ਰਹਿਣ ਲੱਗ ਪਏ। ਤੇ ਇੱਥੋਂ ਹੀ ਜਾ ਕੇ ਤੇ ਉਹ ਪਿੰਡ ਦੇ ਵਿੱਚ ਦੀਵਾਨ ਵੀ ਲਾਇਆ ਕਰਦੇ ਸਨ ਆਪਣੇ ਆਖਰੀ ਸਮੇਂ ਦੇ ਵਿੱਚ, ਤੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਜਿਹੜੀ ਦੇਣੀ। ਤੇ ਇੱਥੇ ਗਰਮੀਆਂ ਦੇ ਵਿੱਚ ਤਕਰੀਬਨ ਗਿਆਨੀ ਜੀ ਇਸ ਖੂਹ ਦੇ ਉੱਤੇ ਰਿਹਾ ਕਰਦੇ ਸਨ। ਬਹੁਤ ਸਾਰੇ ਪਿੰਡਾਂ ਤੋਂ ਜਿਹੜੇ ਲੋਕ ਸਨ ਆਣ ਕੇ, ਉਹ ਗੁਰਸਿੱਖ ਸਨ, ਉਹ ਬਾਣੀ ਸਿੱਖਿਆ ਕਰਦੇ ਸਨ। ਤਕਰੀਬਨ ਸੁ- ਸੁਣਿਆ ਹੈ ਕਿ ਦੋ ਸੌ ਦੇ ਕਰੀਬ ਜਿਹੜੇ ਪਾਠੀ ਸਿੰਘ ਸਨ, ਉਹਨਾਂ ਨੂੰ ਗਿਆਨੀ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿੱਖਿਆ ਜਿਹੜੀ ਉਹ ਦਿੱਤੀ ਸੀ, ਸੰਥਿਆ ਦਿੱਤੀ ਸੀ। ਤੇ ਇਸ ਜਗ੍ਹਾ ਦੇ ਉੱਤੇ ਰਹਿੰਦਿਆਂ ਰਹਿੰਦਿਆਂ ਗਿਆਨੀ ਜੀ ਪਿੰਡ ਦੀਆਂ ਜਿਹੜੀਆਂ ਉਹ ਉਸ ਸਮੇਂ ਭੈਣਾਂ ਸਨ, ਉਸ ਵੇਲੇ ਬੀਬੀਆਂ ਸਨ, ਉਹਨਾਂ ਨੂੰ ਜਾ ਕੇ ਤੇ ਜਿੱਥੇ ਉਹਨਾਂ ਨੂੰ ਚਰਖਾ ਕੱਤਦਿਆਂ ਬਾਣੀ ਪੜ੍ਹਨ ਡਾਹੁਣਾ, ਉੱਥੇ ਉਸ ਸਮੇਂ ਜੰਗ ਵੀ ਲੱਗੀ ਹੋਈ ਸੀ ਤੇ ਉਸ ਦੇ ਵਾਸਤੇ ਸੰਸਾਰ ਦੀ ਸ਼ਾਂਤੀ ਵਾਸਤੇ ਅਰਦਾਸ ਵੀ ਕਰਨੀ ਤੇ ਬੱਚਿਆਂ ਨੂੰ ਗੁਰਮਤਿ ਦੇ ਲੜ ਲਾਉਣਾ। ਗਿਆਨੀ ਜੀ ਨੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਪੂਰਨ ਟੀਕਾ ਕੀਤਾ, ਬੜੀ ਮਿਹਨਤ ਕਰਕੇ ਕਈ ਸਾਲ ਲਾ ਕੇ, ਉੱਥੇ ਹੋਰ ਵੀ ਬਹੁਤ ਸਾਰਾ ਸਾਹਿਤ ਗਿਆਨੀ ਜੀ ਨੇ ਰਚਿਆ। ਤੇ ਗਿਆਨੀ ਜੀ ਨੇ ਆਪਣਾ ਜਿਹੜਾ ਟੀਕਾ ਸੀ ਜਾਂ ਭਾਈ ਗੁਰਦਾਸ ਦੀਆਂ ਵਾਰਾਂ ਸੀ ਜਾਂ ਕਵਿਤ ਸੀ, ਜਿਨ੍ਹਾਂ ਨੂੰ ਉਹ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਹਨ ਸਿੰਘ ਜੀ ਨਾਭਾ ਤੱਕ ਵੀ ਪਹੁੰਚਾਉਂਦੇ ਸਨ, ਉਹ ਸਾਰਾ ਜ਼ਿਕਰ ਜਿਹੜਾ ਆਪਾਂ ਕੀਤਾ ਪਹਿਲਾਂ ਆਪਣੇ ਚੈਨਲ ਤੇ ਵੀ, ਆਪਣੇ ਪੇਜ ਤੇ ਪਿਆ, ਜਿਹਨੇ ਦੇਖਣਾ ਉਹ ਉੱਥੋਂ ਦੇਖ ਕੇ ਸਾਰੀ ਜਾਣਕਾਰੀ ਦੇਖ ਸਕਦਾ ਹੈ। ਤੇ ਆਹ ਸਾਹਮਣੇ ਜਿਸ ਜਗ੍ਹਾ ਦੇ ਉੱਤੇ ਗਿਆਨੀ ਬਿਸ਼ਨ ਸਿੰਘ ਜੀ ਦਾ ਇੱਥੇ ਹੀ ਸੰਸਕਾਰ ਜਿਹੜਾ ਉਹ ਕੀਤਾ ਗਿਆ ਸੀ, ਜਦੋਂ ਉਹ ਆਪਣੀ ਨਿਰੋਗ ਤੰਦਰੁਸਤ ਜੀ ਜ਼ਿੰਦਗੀ ਬਤੀਤ ਕਰਦੇ ਹੋਏ ਆਪਣੇ ਇਸੇ ਪਿੰਡ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ। ਤੇ ਇਹ ਪਿੰਡ ਦੇ ਬਜ਼ੁਰਗਾਂ ਤੋਂ ਪਤਾ ਲੱਗਦਾ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਦੱਸ ਦਿੱਤਾ ਸੀ ਸਾਰਿਆਂ ਨੂੰ ਕਿ ਅਸੀਂ ਇਸ ਦਿਨ ਨੂੰ ਇੱਥੇ ਸਮਾਗਮ ਹੈ ਇਸ ਥਾਂ ਦੇ ਉੱਤੇ ਤੇ ਤੁਸੀਂ ਸਾਰਿਆਂ ਨੇ ਇੱਥੇ ਦਰਸ਼ਨ ਦੇਣੇ ਆ।
ਅਤੇ ਇੱਥੇ ਸਮੁੱਚੀਆਂ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਸਨ। ਅਤੇ ਆਹ ਜਿਹੜੀ ਸਾਹਮਣੇ ਥਾਂ ਹੈ, ਇੱਥੇ ਗਿਆਨੀ ਜੀ ਦਾ ਸੰਸਕਾਰ ਕੀਤਾ ਗਿਆ ਸੀ। ਨਿਸ਼ਾਨੀ ਵਜੋਂ ਇਹ ਇੰਨਾ ਕੁ ਬਣਾਇਆ ਗਿਆ ਹੈ, ਪਰੰਤੂ ਬਹੁਤ ਚੰਗੀ ਗੱਲ ਹੈ ਕਿ ਪਰਿਵਾਰ ਵੀ ਸਾਰਾ ਸੁਲਝਿਆ ਹੋਇਆ ਅਤੇ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਕੋਈ ਮੱਥਾ ਨਹੀਂ ਟੇਕਿਆ ਜਾਂਦਾ ਜਾਂ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਕਰਮਕਾਂਡ ਜਿਹੜਾ ਉਹ ਨਹੀਂ ਕੀਤਾ ਜਾਂਦਾ। ਸਿਰਫ ਇੱਕ ਨਿਸ਼ਾਨੀ ਹੈ ਕਿ ਗਿਆਨੀ ਬਿਸ਼ਨ ਸਿੰਘ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਟੀਕਾਕਾਰ, ਇੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ ਅਤੇ ਨਾ ਹੀ ਪਿੰਡ ਦੇ ਲੋਕ ਇੱਦਾਂ ਦਾ ਕੋਈ ਕੋਈ ਕਰਮ ਕਰਦੇ ਇਸ ਜਗ੍ਹਾ 'ਤੇ। ਇਹ ਸਿਰਫ ਨਿਸ਼ਾਨੀ ਵਜੋਂ ਹੈ। ਅਤੇ ਇਸ ਜਗ੍ਹਾ 'ਤੇ ਮੈਨੂੰ ਯਾਦ ਹੈ ਛੋਟੇ ਹੁੰਦਿਆਂ ਪਰਿਵਾਰ ਵੱਲੋਂ, ਉਹ ਗਿਆਨੀ ਜੀ ਦੇ ਪਰਿਵਾਰ ਵੱਲੋਂ ਕਾਫੀ, ਉਦੋਂ ਆਪਾਂ ਛੋਟੇ ਸੀ, ਇੱਥੇ ਸਮਾਗਮ ਵੀ ਕਰਵਾਇਆ ਗਿਆ ਸੀ ਗਿਆਨੀ ਜੀ ਯਾਦ ਵਿੱਚ ਇੱਕ ਦੋ ਵਾਰ। ਅਤੇ ਉਸ ਵੇਲੇ ਇਸ ਜਗ੍ਹਾ ਦੇ ਉੱਤੇ ਸਮਾਗਮ ਹੋਇਆ ਸੀ ਅਤੇ ਮੈਂ ਉਦੋਂ ਛੋਟਾ ਜਿਹਾ ਸੀ ਅਤੇ ਮੈਨੂੰ ਜਦੋਂ ਮੈਂ ਆਪਣੇ ਦਾਦਾ ਜੀ ਨਾਲ ਗਿਆ, ਮੈਨੂੰ ਨਹੀਂ ਪਤਾ ਸੀ ਕੌਣ ਸੀ, ਕਿੰਨਾ ਸਮਾਗਮ ਕਰਵਾਇਆ ਸੀ। ਹੁਣ ਪਤਾ ਲੱਗਦਾ ਕਿ ਗਿਆਨੀ ਜੀ ਦੇ ਪਰਿਵਾਰ 'ਚੋਂ ਸਨ। ਅਤੇ ਉਸ ਸਮੇਂ ਉੱਥੇ ਮੈਨੂੰ ਪੁੱਛਿਆ ਗਿਆ ਕਿ ਤੁਸੀਂ ਅੰਮ੍ਰਿਤ ਛਕਿਆ? ਅਤੇ ਮੈਂ ਕਿਹਾ ਹਾਂਜੀ ਛਕਿਆ ਜੀ। ਅਤੇ ਨਿਤਨੇਮ ਕਰਦੇ ਹੋ, ਬਾਣੀ ਪੜ੍ਹਦੇ ਹੋ? ਮੈਂ ਕਿਹਾ ਜੀ ਜਿੰਨੀ ਕੁ ਮੈਨੂੰ ਆਉਂਦੀ ਹੈ ਉਨੀ ਕੁ ਮੈਂ ਪੜ੍ਹਦਾ। ਅਤੇ ਉੱਥੇ ਇਸੇ ਜਗ੍ਹਾ ਦੇ ਉੱਤੇ ਛੋਟੇ ਹੁੰਦਿਆਂ ਮੈਨੂੰ ਉਸ ਸਮੇਂ ਜਿਹੜੇ ਕੀਰਤਨ ਕਰਨ ਆਏ ਸਨ, ਮੇਰੇ ਖਿਆਲ ਨਾਲ ਬਾਬਾ ਦਰਸ਼ਨ ਸਿੰਘ ਜੀ ਖੁਜਾਲੇ ਵਾਲੇ ਸਨ, ਉਹਨਾਂ ਨੇ ਮੈਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਤੇ ਜਿਹੜਾ ਫੁੱਲਾਂ ਦਾ ਹਾਰ ਪਿਆ ਸੀ ਉਹ ਉੱਤੇ ਨਾਲ ਸਰੋਪਾਓ ਦੇ ਕੇ ਤੇ ਸਨਮਾਨ ਕੀਤਾ ਸੀ। ਬੜੀ ਖੁਸ਼ੀ ਹੋਈ ਸੀ ਉਸ ਸਮੇਂ। ਉਸ ਸਮੇਂ ਤੋਂ ਜਾਣਨ ਦੀ ਉਤਸੁਕਤਾ ਸੀ। ਫਿਰ ਯੂਨੀਵਰਸਿਟੀ ਪੜ੍ਹ ਖਿਆਲ ਆਇਆ ਮਨ ਦੇ ਵਿੱਚ ਕਿ ਗਿਆਨੀ ਜੀ 'ਤੇ ਪੀ ਐਚ ਡੀ ਕੀਤੀ ਜਾਵੇ, ਪਰ ਉਹ ਸਬੱਬ ਨਹੀਂ ਬਣਿਆ।
ਇੱਕ ਵਾਰ
ਪਰੰਤੂ ਉਸ ਤੋਂ ਬਾਅਦ ਵਿੱਚ ਇੱਕ ਭੈਣ ਜੀ ਮਨਦੀਪ ਕੌਰ ਜਲੰਧਰ ਤੋਂ, ਉਹਨਾਂ ਨੇ ਗਿਆਨੀ ਜੀ ਉੱਪਰ ਪੀ ਐਚ ਡੀ ਕੀਤੀ ਹੈ। ਦੂਸਰੀ ਪੀ ਐਚ ਡੀ ਕਰਨ ਵਾਸਤੇ ਹੋਰ ਇੱਕ ਸੱਜਣ ਬੜੇ ਸਤਿਕਾਰਯੋਗ ਉਹ ਤਿਆਰ ਨੇ। ਸੋ ਗਿਆਨੀ ਜੀ ਦੀ ਬਹੁਤ ਵੱਡੀ ਦੇਣ ਹੈ ਸਮੁੱਚੇ ਇਲਾਕੇ ਨੂੰ, ਨਗਰ ਨੂੰ, ਸਮੁੱਚੇ ਸੰਸਾਰ ਵਿੱਚ ਵਸਦੇ ਗੁਰਸਿੱਖਾਂ ਦੇ ਲਈ। ਉਹਨਾਂ ਨੇ ਬੜੇ ਵੱਡਮੁੱਲੇ ਕਾਰਜ ਜਿਹੜੇ ਉਹ ਕੀਤੇ ਸਨ। ਅਤੇ ਇਸ ਜਗ੍ਹਾ 'ਤੇ ਰਹਿੰਦਿਆਂ ਹੀ ਗਿਆਨੀ ਬਿਸ਼ਨ ਸਿੰਘ ਜੀ ਉਨੱਤੀ ਮਈ ਸੰਨ ਉੱਨੀ ਸੌ ਛਿਆਹਠ ਈਸਵੀ ਨੂੰ ਅਕਾਲ ਚਲਾਣਾ ਕਰ ਗਏ ਸਨ। ਨਗਰ ਦੇ ਵਿੱਚ ਗਿਆਨੀ ਬਿਸ਼ਨ ਸਿੰਘ ਜੀ ਦੇ ਨਾਮ 'ਤੇ ਲੰਗਰ ਹਾਲ ਦੀ ਜਿਹੜੀ ਉਸਾਰੀ ਹੈ ਉਹ ਚੱਲਦੀ ਹੈ। ਉਸਾਰੀ ਅਧੀਨ ਹੀ ਕਾਰਜ ਹਨ। ਪਰਿਵਾਰ ਨੇ ਵੀ ਇਸ ਦੇ ਵਿੱਚ ਸਹਿਯੋਗ ਕੀਤਾ। ਇਸੇ ਤਰ੍ਹਾਂ ਗੁਰਮਤਿ ਜਮਾਤ, ਜੋ ਗੁਰਮਤਿ ਦੀ ਕਲਾਸ ਜਿਹੜੀ ਹਰ ਹਰ ਰੋਜ਼ ਗੁਰਦੁਆਰਾ ਸਾਹਿਬ ਵਿਖੇ ਹੁੰਦੀ ਹੈ, ਚੱਲਦੀ ਤਾਂ ਪਹਿਲਾਂ ਵੀ ਸੀ, ਪਰੰਤੂ ਇਸ ਦਾ ਨਾਮ ਜਿਹੜਾ ਗਿਆਨੀ ਜੀ ਦੇ ਨਾਮ 'ਤੇ ਗਿਆਨੀ ਬਿਸ਼ਨ ਸਿੰਘ ਜੀ ਗੁਰਮਤਿ ਜਮਾਤ ਰੱਖਿਆ ਗਿਆ, ਤਾਂ ਜੋ ਬੱਚੇ ਜਿੱਥੇ ਗੁਰਮਤਿ ਦੀ ਵਿੱਦਿਆ ਗ੍ਰਹਿਣ ਕਰਦੇ ਨੇ ਉੱਥੇ ਗਿਆਨੀ ਜੀ ਹੋਰਾਂ ਬਾਰੇ ਵੀ ਇਹਨਾਂ ਦੇ ਕੰਨਾਂ ਦੇ ਵਿੱਚ ਆਵਾਜ਼ ਜਿਹੜੀ ਉਹ ਪੈਂਦੀ ਰਹੇ, ਉਹਨਾਂ ਬਾਰੇ ਵੀ ਜਾਣਦੇ ਰਹਿਣ ਜੀ। ਇਹ ਕਾਰਜ ਸਤਿਗੁਰੂ ਜੀ ਕਿਰਪਾ ਕਰਕੇ ਆਪ ਕਰਵਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।